ਐਮਐਲਏ ਸਾਹਿਬ, ਤੁਹਾਡੇ ਕੋਲ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਕਿਸ ਸੰਬੰਧ ਚ ਹੈ ਜੀ?
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ, ਮੇਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਿੰਨੇ ਵੀ ਦਰਸ਼ਕ ਨੇ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਤੁਹਾਨੂੰ ਬੁਲਾਇਆ, ਤੁਹਾਨੂੰ ਤਕਲੀਫ ਦਿੱਤੀ ਆ, ਉਸ ਦਾ ਕਾਰਨ ਇਹ ਆ ਕਿ ਕੱਲ੍ਹ ਨੂੰ, ਜਾਣੀ ਕਿ ਸ਼ਨੀਵਾਰ ਨੂੰ ਬਾਘਾ ਪੁਰਾਣਾ ਵਿੱਚ ਸੁਭਾਸ਼ ਮੰਡੀ ਦੇ ਵਿੱਚ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਪਹੁੰਚ ਰਹੇ ਨੇ। ਜਿਹੜਾ ਸਮਾਂ ਹੈ ਲਗਭਗ 3 ਵਜੇ ਦਾ ਹੈ ਤੇ ਮੁੱਖ ਮੰਤਰੀ ਸਾਹਿਬ 4 ਤੋਂ 5 ਦੇ ਵਿੱਚ ਵਿੱਚ ਪਹੁੰਚ ਜਾਣਗੇ ਤੇ ਸੰਬੋਧਨ ਕਰਨਗੇ। ਤਾਂ ਉਸ ਵਾਸਤੇ ਸਾਰੇ ਜਿਹੜੇ ਆਪਣੇ ਇਕੱਲੇ ਬਾਘੇ ਪੁਰਾਣੇ ਹਲਕੇ ਦਾ ਇਕੱਠ ਆ, ਇਹ ਕੋਈ ਜ਼ਿਲ੍ਹੇ ਦਾ ਨਹੀਂ ਗਾ, ਕੋਈ ਲੋਕ ਸਭਾ ਦਾ ਨਹੀਂ ਗਾ। ਇਹਦੇ ਵਿੱਚ ਸਾਡੇ ਜ਼ਿਲ੍ਹੇ ਵਾਲੇ ਐਮਐਲਏ ਸ਼ਾਮਲ ਰਹਿਣਗੇ, ਆਪਣੇ ਉਮੀਦਵਾਰ ਕਰਮਜੀਤ ਅਨਮੋਲ ਜੀ ਉਹ ਸ਼ਾਮਲ ਰਹਿਣਗੇ ਤੇ ਮੁੱਖ ਮੰਤਰੀ ਸਾਹਿਬ ਆਉਣਗੇ। ਤੇ ਸਾਡੇ ਵਾਸਤੇ ਖੁਸ਼ੀ ਦੀ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਜਦੋਂ ਵੀ ਆਮ ਆਦਮੀ ਪਾਰਟੀ ਇਲੈਕਸ਼ਨ ਦਾ ਆਗਾਜ਼ ਕਰਦੀ ਆ, ਚੋਣਾਂ ਦੀ ਸ਼ੁਰੂਆਤ ਕਰਦੀ ਆ ਜਾਂ ਕਿਸੇ ਕੈਂਪੇਨ ਦੀ ਸ਼ੁਰੂਆਤ ਕਰਦੀ ਆ, ਤਾਂ ਉਹ ਜਿਹੜਾ ਮਾਣ ਆ ਉਹ ਬਾਘੇ ਪੁਰਾਣੇ ਦੇ ਹਿੱਸੇ ਆਉਂਦਾ। ਤੇ ਜਿਹੜਾ ਇਕੱਠ ਆ, ਜਿਹੜੇ ਬਾਘੇ ਪੁਰਾਣੇ ਦੇ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਦਿੰਦੇ ਆ ਤੇ ਉਹ ਪਿਆਰ ਜਦੋਂ ਸਾਰੇ ਪੰਜਾਬ ਦੇ ਵਿੱਚ ਲੋਕ ਦੇਖਦੇ ਨੇ ਤਾਂ ਉਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਸਾਡੇ ਇਲਾਕੇ ਦਾ, ਸਾਡੇ ਹਲਕੇ ਦਾ ਮਾਣ ਸਨਮਾਨ ਵੱਧਦਾ। ਉਸੇ ਤਹਿਤ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਇਹ ਹਲਕਾ ਵਾਈਜ਼ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀਆਂ ਰੈਲੀਆਂ ਨੇ, ਰੈਲੀਆਂ ਦਾ ਸ਼ੁਰੂਆਤ ਕੀਤੀ ਆ, ਤਾਂ ਉਹ ਵੀ ਆਪਣੇ ਮਾਲਵੇ ਦੇ ਵਿੱਚੋਂ, ਬਾਘੇ ਪੁਰਾਣੇ ਦੇ ਵਿੱਚੋਂ ਕੀਤੀ ਆ। ਤੇ ਸਾਡੇ ਵਾਸਤੇ ਬੜਾ ਵਧੀਆ ਸਾਈਨ ਨੇ, ਚੰਗੀ ਗੱਲ ਆ, ਸਾਨੂੰ ਖੁਸ਼ੀ ਮਹਿਸੂਸ ਹੁੰਦੀ ਆ ਵੀ ਜਿਹੜੀ ਸਾਡੀ ਪਾਰਟੀ ਆ, ਸਾਡੇ ਜਿਹੜਾ ਬਾਘਾ ਪੁਰਾਣਾ, ਵੈਸੇ ਤਾਂ ਪੂਰੇ ਪੰਜਾਬ ਤੇ, ਪਰ ਸਭ ਤੋਂ ਵੱਧ ਜੇ ਮਾਣ ਮਹਿਸੂਸ ਕਰਦੀ ਆ ਤਾਂ ਬਾਘੇ ਪੁਰਾਣੇ ਤੇ ਕਰਦੀ ਆ। ਇਸੇ ਤਹਿਤ ਕੱਲ੍ਹ ਨੂੰ ਮੁੱਖ ਮੰਤਰੀ ਸਾਹਿਬ ਜਿਹੜੇ ਆਪਣਾ 2024 ਦਾ ਲੋਕ ਸਭਾ ਦਾ ਇਲੈਕਸ਼ਨ ਆ, ਇਸ ਇਲੈਕਸ਼ਨ ਦੇ ਸਬੰਧ ਦੇ ਵਿੱਚ ਆਪਣੇ ਜਿਹੜੇ ਵਰਕਰ ਨੇ, ਆਪਣੇ ਜਿਹੜੇ ਲੋਕ ਨੇ, ਜਿਹੜੇ ਪੰਜਾਬ ਦੇ ਲੋਕ ਨੇ, ਤਾਂ ਉਹਨਾਂ ਦੇ ਵਿੱਚ ਆਪਣੇ ਵਿਚਾਰ ਰੱਖਣ ਦੇ ਲਈ, ਸੰਬੋਧਨ ਕਰਨ ਦੇ ਲਈ ਕੱਲ੍ਹ ਨੂੰ ਬਾਘਾ ਪੁਰਾਣਾ ਪਹੁੰਚ ਰਹੇ ਨੇ। ਇਹ ਤੁਹਾਡੇ ਥਰੂ ਮੈਂ ਸਾਰੇ ਦਰਸ਼ਕ ਨੇ, ਸਾਰੇ ਆਮ ਲੋਕ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਕੱਲ੍ਹ ਨੂੰ ਭਾਈ 3 ਵਜੇ ਤੋਂ ਲੈ ਕੇ, 3 ਵਜੇ ਪਬਲਿਕ ਟਾਈਮ ਆ, 4 ਤੋਂ 5 ਦੇ ਵਿੱਚ ਮੁੱਖ ਮੰਤਰੀ ਸਾਹਿਬ ਪਹੁੰਚਣਗੇ ਤੇ ਉਸ ਸਮੇਂ ਸਾਰੇ ਦੇ ਲੋਕ ਸਾਰੇ ਆਪਣੇ ਸੁਭਾਸ਼ ਮੰਡੀ ਕੱਲ੍ਹ ਨੂੰ ਸ਼ਨੀਵਾਰ ਬਾਘਾ ਪੁਰਾਣਾ ਜ਼ਰੂਰ ਪਹੁੰਚੋ ਸਾਰੇ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਵੀ ਹਲਕੇ ਦਾ ਇਕੱਠ ਆ, ਉਸ ਤਰ੍ਹਾਂ ਵੀ ਜ਼ਿਲ੍ਹੇ ਦੇ ਜਿਹੜੇ ਚਾਰੇ ਵਿਧਾਇਕ ਆ, ਉਹਨਾਂ ਨੇ ਕਿਹਾ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਇਹਦੇ ਬਾਰੇ ਕਿਵੇਂ ਕਹਿਣਾ ਚਾਹੋਗੇ?
ਬਿਲਕੁਲ, ਅਸੀਂ ਇਹ ਇਕੱਲੇ ਹਲਕੇ ਦੇ, ਜ਼ਿਲ੍ਹੇ ਦੇ ਵਿਧਾਇਕਾਂ ਨੇ ਨਹੀਂ, ਇਹ ਸਾਡੇ ਲੋਕ ਸਭਾ ਦੇ ਵੀ, ਇੱਥੋਂ ਤੱਕ ਕਿ ਜਿਹੜੇ ਪਾਰਟੀ ਦੇ ਹੋਰ ਵੀ ਵੱਡੇ ਲੀਡਰ ਨੇ, ਸਾਰਿਆਂ ਨੇ ਸੁਨੇਹਾ ਲਾਇਆ ਕਿ ਭਾਈ ਬਾਘੇ ਪੁਰਾਣੇ ਇਕੱਠ ਆ ਤੇ ਬਾਘੇ ਪੁਰਾਣੇ ਨਿਵਾਸੀਆਂ ਵਾਸਤੇ ਪਹੁੰਚਣਾ ਜ਼ਰੂਰੀ ਆ। ਤਾਂ ਕਰਕੇ ਇਕੱਠ ਇਕੱਲੇ ਬਾਘੇ ਪੁਰਾਣੇ ਦਾ, ਸੁਨੇਹਾ ਸਾਡੀ ਸਾਰੀ ਟੀਮ ਨੇ ਲਾਏ ਨੇ। ਤਾਂ ਉਹ ਸਾਡਾ ਫਰਜ਼ ਆ, ਜਦੋਂ ਵੀ ਕੋਈ ਕੰਪੇਨ ਹੁੰਦੀ ਆ, ਜਦੋਂ ਮੁੱਖ ਮੰਤਰੀ ਸਾਹਿਬ ਦੀ ਕੰਪੇਨ ਹੁੰਦੀ ਆ, ਤਾਂ ਇੰਡੀਵਿਜੂਅਲੀ ਤੌਰ ਤੇ, ਆਪੋ ਆਪਣੇ ਤੌਰ ਤੇ ਅਸੀਂ ਸਾਰੇ ਸੁਨੇਹਾ ਦਿੰਦੇ ਆ, ਕਿਉਂਕਿ ਜਿਹੜਾ ਆਪਣਾ ਜ਼ਿਲ੍ਹਾ ਲਗਭਗ ਸਾਰਿਆਂ ਦਾ ਪਿਆਰ ਆ, ਇਕੱਠੇ ਨੇ, ਤਾਂ ਅਸੀਂ ਸਾਰੇ ਬੇਨਤੀ ਸਾਰੇ ਕਰਦੇ ਹਾਂ। ਜਦੋਂ ਕਿਤੇ ਪ੍ਰੋਗਰਾਮ ਹੁੰਦਾ, ਸਾਰੇ ਦੇ ਸਾਰੇ ਅਸੀਂ ਵਿਧਾਇਕ ਉੱਥੇ ਪਹੁੰਚਦੇ ਵੀ ਹਾਂ, ਆਪਣੇ ਵੀ ਆਉਣਗੇ, ਪਰ ਜਿਹੜਾ ਪਬਲਿਕ ਇਕੱਠ ਆ, ਜਿਹੜਾ ਲੋਕਾਂ ਦਾ ਇਕੱਠ ਆ, ਉਹ ਅਸੀਂ ਇਕੱਲੇ ਬਾਘੇ ਪੁਰਾਣੇ ਨੂੰ ਟਾਰਗੇਟ ਕੀਤਾ ਹੋਇਆ, ਕਿਉਂਕਿ ਜਿਸ ਜਗ੍ਹਾ ਤੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਸੁਭਾਸ਼ ਮੰਡੀ, ਉਹ ਲਿਮਟਿਡ ਜਗ੍ਹਾ ਹੈ, ਤਾਂ ਉਹਦੇ ਵਿੱਚ ਵੈਸੇ ਹੀ ਪੂਰੇ ਜ਼ਿਲ੍ਹੇ ਦਾ ਜਿਹੜਾ ਇਕੱਠ ਆ ਉਹ ਸਮਾ ਨਹੀਂ ਸਕਣਾ ਗਾ। ਤਾਂ ਕਰਕੇ ਜਿਹੜਾ ਇਕੱਠ ਆ ਇਹ ਸਾਰੇ ਕਿਤੇ ਹੋਣਗੀਆਂ। ਇਹ ਆਉਣ ਵਾਲੇ ਟਾਈਮ 'ਚ ਤੁਸੀਂ ਨਿਹਾਲ ਸਿੰਘ ਵਾਲੇ ਦੇਖੋਗੇ, ਮੋਗੇ, ਧਰਮਕੋਟ, ਰਾਮਪੁਰਾ ਫੂਲ, ਸਾਰੇ ਜਗ੍ਹਾ ਦੇਖੋਗੇ। ਸਾਰੇ ਜਗ੍ਹਾ ਮੁੱਖ ਮੰਤਰੀ ਸਾਹਿਬ ਜਾਂ ਰੋਡ ਸ਼ੋਅ ਕਰਨਗੇ ਜਾਂ ਰੈਲੀ ਕਰਨਗੇ। ਇੱਕ ਦਿਨ ਦੇ ਵਿੱਚ ਦੋ ਪ੍ਰੋਗਰਾਮ ਕਰਨਗੇ। ਇੱਕ ਜਗ੍ਹਾ ਤੇ ਰੋਡ ਸ਼ੋਅ ਹੋਇਆ ਕਰੂਗਾ, 2 ਘੰਟੇ ਬਾਅਦ ਉਸੇ ਦਿਨ ਕਿਤੇ ਨਾ ਕਿਤੇ ਰੈਲੀ ਹੋਇਆ ਕਰੂ। ਜਿਵੇਂ ਆਪਣਾ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਆ, ਪਹਿਲਾਂ ਇੱਕ ਹੋਰ ਜਗ੍ਹਾ ਤੇ ਫਿਰੋਜ਼ਪੁਰ ਇੱਕ ਰੋਡ ਸ਼ੋਅ ਆ ਤੇ ਫਿਰੋਜ਼ਪੁਰ ਤੋਂ ਬਾਅਦ ਫਿਰ ਬਾਘੇ ਪੁਰਾਣੇ ਰੈਲੀ ਆ। ਇਹ ਜਿਹੜੀ ਪੂਰੀ ਲੋਕ ਸਭਾ ਦੀ ਕੰਪੇਨ ਆ ਮੁੱਖ ਮੰਤਰੀ ਸਾਹਿਬ ਦੀ, ਇਹ ਕੱਲ੍ਹ ਤੋਂ ਸਟਾਰਟ ਆ, ਇਸੇ ਤਰ੍ਹਾਂ ਚੱਲਣੀ ਆ ਲੰਬਾ ਸਮਾਂ।
ਸਰ, ਪਿੰਡਾਂ 'ਚੋਂ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਤੇ ਕਿੰਨਾ ਕੁ ਇਕੱਠ ਹੋਣ ਦੀ ਉਮੀਦ ਆ?
ਰਿਸਪੌਂਸ ਬਹੁਤ ਵਧੀਆ ਜੀ। ਇਕੱਠ ਬਾਘੇ ਪੁਰਾਣੇ ਦੇ ਵਿੱਚ ਜਦੋਂ ਵੀ ਆਮ ਆਦਮੀ ਪਾਰਟੀ ਇਕੱਠ ਕਰਦੀ ਆ ਤਾਂ ਜਿਹੜਾ ਰਿਕਾਰਡ ਟੁੱਟਦੇ ਨੇ। ਜਿੰਨਾ ਅਸੀਂ ਸੋਚਦੇ ਹਾਂ, ਜਿੰਨੀਆਂ ਸਾਡੀਆਂ ਐਕਸਪੈਕਟੇਸ਼ਨ ਹੁੰਦੀਆਂ ਨੇ ਜਾਂ ਜਿੰਨਾ ਅਸੀਂ ਕਹਿੰਦੇ ਹਾਂ ਵੀ ਇੰਨੇ ਹੋਣਗੇ, ਉਦੋਂ ਹਮੇਸ਼ਾ ਹੀ ਕਈ ਗੁਣਾ ਵੱਧ ਜਿਹੜਾ ਇਕੱਠ ਬਾਘੇ ਪੁਰਾਣੇ ਦੇ ਵਿੱਚ ਹੁੰਦਾ। ਉਹ ਚਾਹੇ ਤੁਸੀਂ 2017 ਦੇ ਮੈਨੀਫੈਸਟੋ ਲਾ ਲਓ, ਚਾਹੇ ਕਿਸਾਨ ਸੰਮੇਲਨ ਲਾ ਲਓ, ਚਾਹੇ ਉਸ ਤੋਂ ਬਾਅਦ ਵਾਲੇ ਜਿੰਨੇ ਵੀ ਇਕੱਠ ਲਾ ਲਓ, ਜਦੋਂ ਵੀ ਬਾਘੇ ਪੁਰਾਣੇ ਦੇ ਵਿੱਚ ਆਪਾਂ ਇਕੱਠ ਕਰਦੇ ਹਾਂ ਤਾਂ ਹਮੇਸ਼ਾ ਹੀ ਸਾਡੇ ਸੋਚ ਤੋਂ ਵੱਧ ਇਕੱਠ ਹੁੰਦਾ ਤੇ ਲੋਕਾਂ ਦਾ ਰਿਸਪੌਂਸ ਬਹੁਤ ਵਧੀਆ। ਹਾਲਾਂਕਿ ਫਸਲ ਦਾ ਟਾਈਮ ਚੱਲਦਾ, ਬੜੇ ਲੋਕ ਕਣਕ ਵੱਢ ਰਹੇ ਨੇ, ਬੜੇ ਲੋਕ ਮੰਡੀਆਂ 'ਚ ਨੇ, ਬੜੇ ਲੋਕ ਤੂੜੀ ਬਣਾ ਰਹੇ ਨੇ, ਜਿਹੜੇ ਸਾਡੇ ਕੰਮ ਕਰਨ ਵਾਲੇ ਲਗਭਗ ਕਿਸਾਨ ਵੀ ਸਾਰੇ ਬਿਜੀ ਨੇ, ਪਰ ਉਹ ਉਹਨੇ ਬਿਜੀ ਹੋਣ ਦੇ ਬਾਵਜੂਦ ਵੀ ਜਿਹੜਾ ਰਿਸਪੌਂਸ ਆ ਕੱਲ੍ਹ ਦੇ ਇਕੱਠ ਦਾ ਬਹੁਤ ਵਧੀਆ ਹੋਊਗਾ, ਕਿਉਂਕਿ ਲੋਕ ਮੁੱਖ ਮੰਤਰੀ ਸਾਹਿਬ ਨੂੰ ਪਿਆਰ ਕਰਦੇ ਨੇ। ਤੇ ਮੈਂ ਵੀ ਜਦੋਂ ਪਿੰਡਾਂ ਦੇ ਵਿੱਚ ਜਾਂਦਾ ਤਾਂ ਅਸੀਂ ਜ਼ਿਆਦਾ ਕਿਸੇ ਨੂੰ ਨਿੰਦ ਕੇ, ਕਿਸੇ ਨੂੰ ਭੰਡ ਕੇ, ਕਿਸੇ ਨੂੰ ਮੰਦਾ ਚੰਗਾ ਬੋਲ ਕੇ ਨਹੀਂ ਆਪਣਾ ਪ੍ਰਚਾਰ ਕਰਦੇ। ਅਸੀਂ ਹਮੇਸ਼ਾ ਜਿਹੜੇ ਕੰਮ ਪਿਛਲੇ 2 ਸਾਲਾਂ ਦੇ ਵਿੱਚ ਕੀਤੇ ਨੇ, ਅਸੀਂ ਉਹਨਾਂ ਦੀ ਗੱਲ ਕਰਦੇ ਹਾਂ ਤੇ ਜਿਹੜੇ ਆਉਣ ਵਾਲੇ 3 ਸਾਲਾਂ ਦੇ ਵਿੱਚ ਜਿਹੜੇ ਅਸੀਂ ਕੰਮ ਕਰਨੇ ਨੇ, ਤਾਂ ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਤਾਂ ਸਾਡਾ ਜਿਹੜਾ ਮੇਨ ਫੋਕਸ ਰਹਿੰਦਾ ਉਹ ਇੱਕ ਚੰਗੀ ਰਾਜਨੀਤੀ, ਇੱਕ ਪੋਜ਼ੀਟਿਵ ਤਰੀਕੇ ਦੀ ਰਾਜਨੀਤੀ ਦੇ ਵਿੱਚ ਰਹਿੰਦਾ ਏ। ਤਾਂ ਉਸ ਕਰਕੇ ਸਾਰੇ ਲੋਕ ਮੁੱਖ ਮੰਤਰੀ ਸਾਹਿਬ ਨੂੰ ਸੁਣਨ ਵੀ ਆਉਣਗੇ ਤੇ ਅਸੀਂ ਆਸ ਵੀ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਵੈਸੇ ਤਾਂ ਚੋਣ ਜਾਬਤਾ, ਕੋਡ ਆਫ ਕੰਡਕਟ ਆ, ਇਹਦੇ ਵਿੱਚ ਕੋਈ ਐਲਾਨ ਤਾਂ ਨਹੀਂ ਕਰ ਸਕਦੇ, ਪਰ ਜਿਹੜੀਆਂ ਸਾਡੀਆਂ ਮੁਸ਼ਕਲਾਂ ਸੀਗੀਆਂ ਕੁਛ, ਉਹ ਅਸੀਂ ਇੱਕ 10 ਪੁਆਇੰਟ ਬਣਾ ਕੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਵੀਕ ਪਹਿਲਾਂ ਪਹੁੰਚਾਤੀਆਂ ਨੇ, ਤਾਂ ਉਹ ਉਹਨਾਂ ਤੇ ਪੂਰਾ ਧਿਆਨ ਦੇਣਗੇ। ਤਾਂ ਇਹ ਸਾਡੀ ਪੂਰਾ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਹੋਊਗਾ।
ਐਮਐਲਏ।
ਕਰਮਜੀਤ ਅਨਮੋਲ ਲਈ ਕਿਵੇਂ ਰਿਸਪੌਂਸ ਹੈ ਜੀ ਹਲਕਾ ਬਾਘਾ ਪੁਰਾਣਾ?
ਬਹੁਤ ਵਧੀਆ।
ਕਰਮਜੀਤ ਅਨਮੋਲ ਆਪਣੇ ਸਾਡੀ ਜਿਹੜੀ ਕੋਸ਼ਿਸ਼ ਆ ਉਹ ਇਹ ਆ ਵੀ ਫਰੀਦਕੋਟ ਲੋਕ ਸਭਾ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਲੀਡ ਦੇ ਨਾਲ ਜਿੱਤੂ ਤੇ ਫਰੀਦਕੋਟ ਲੋਕ ਸਭਾ ਦੇ ਵਿੱਚੋਂ ਜਿਹੜਾ ਆਪਣਾ ਬਾਘਾ ਪੁਰਾਣਾ ਹਲਕਾ ਇਹ ਪਹਿਲੇ ਦੂਜੇ ਨੰਬਰ ਦੀ ਲੜਾਈ ਲੜੂਗਾ, ਜਿਹੜੇ ਸਭ ਤੋਂ ਵੱਧ ਲੀਡ ਕੱਢਣਗੇ। ਤੇ ਜਿਹੜਾ ਲੋਕਾਂ ਦਾ ਰਿਸਪੌਂਸ ਆ, ਅਜੇ ਬਾਕੀਆਂ ਦੇ ਤਾਂ ਪ੍ਰੋਗਰਾਮ ਹੀ ਸਟਾਰਟ ਨਹੀਂ ਹੋਏ, ਬਾਕੀਆਂ ਨੇ ਤਾਂ ਪ੍ਰੋਗਰਾਮ ਹੀ ਸ਼ੁਰੂ ਨਹੀਂ ਕੀਤੇ, ਕਿਸੇ ਦਾ ਇਕੱਠ ਹੀ ਨਹੀਂ ਹੋ ਰਿਹਾ ਗਾ। ਤਾਂ ਲਗਭਗ ਸਾਡੇ 3 ਦਿਨਾਂ ਦੇ ਪ੍ਰੋਗਰਾਮ ਹੋ ਗਏ, 39 ਪਿੰਡ, 30 ਤੋਂ 39 ਪਿੰਡ ਅਸੀਂ ਤਿੰਨਾਂ ਦਿਨਾਂ ਦੇ ਵਿੱਚ ਕੰਪਲੀਟ ਕਰਤੇ ਨੇ। ਬਾਕੀ ਪਿੰਡਾਂ ਦੇ ਵਿੱਚ ਵੀ ਜਾਵਾਂਗੇ ਤੇ ਰਿਸਪੌਂਸ ਲੋਕਾਂ ਦਾ ਬਹੁਤ ਵਧੀਆ ਵੱਡੀ, ਜਿੰਨੇ ਲੋਕ ਪਿਛਲੀ ਵਾਰ ਸਾਨੂੰ ਲਗਭਗ 70,000 ਲੋਕਾਂ ਨੇ, ਲਗਭਗ 70,000 ਲੋਕਾਂ ਨੇ ਵੋਟ ਪਾਈ ਸੀ ਤੇ ਸਾਡਾ ਜਿਹੜਾ ਵੋਟ ਬੈਂਕ ਆ ਉਦੋਂ ਘਟੂਗਾ ਨਹੀਂ, ਉੱਥੇ ਰਹੂਗਾ।
ਕੁਝ ਜੁਆਇਨਿੰਗਾਂ ਵੀ ਕਰਾਈਆਂ ਜਾ ਰਹੀਆਂ ਕੱਲ੍ਹ ਜੀ?
ਫਿਲਹਾਲ ਜੁਆਇਨਿੰਗ ਦਾ ਕੋਈ ਪ੍ਰੋਗਰਾਮ ਨਹੀਂ ਗਾ। ਫਿਲਹਾਲ ਤਾਂ ਇਕੱਲਾ ਮੁੱਖ ਮੰਤਰੀ ਸਾਹਿਬ ਨੇ ਆਉਣਾ ਤੇ ਉਹਨਾਂ ਨੇ ਆਪਣੇ ਜਿਹੜੀਆਂ ਗੱਲਾਂ ਨੇ ਉਹ ਲੋਕਾਂ ਦੇ ਨਾਲ ਸਾਂਝੀਆਂ ਕਰਨੀਆਂ ਨੇ, ਕਿਉਂਕਿ ਪਹਿਲਾਂ ਜਦੋਂ ਮੁੱਖ ਮੰਤਰੀ ਸਾਹਿਬ ਦਾ ਕੋਈ ਪ੍ਰੋਗਰਾਮ ਹੁੰਦਾ ਤਾਂ ਬੜੀ ਵੱਡੀ ਗਿਣਤੀ ਦੇ ਵਿੱਚ ਹੁੰਦਾ, ਕਿਉਂਕਿ ਉੱਥੇ ਕਈ ਵਾਰ ਪੰਜਾਬ ਦਾ ਇਕੱਠ ਹੁੰਦਾ ਜਾਂ ਲੋਕ ਸਭਾ ਦਾ ਇਕੱਠ ਹੁੰਦਾ। ਤਾਂ ਪਹਿਲੀ ਵਾਰ ਇਕੱਲੇ ਵਿਧਾਨ ਸਭਾ ਹਲਕੇ, ਇਕੱਲੇ ਬਾਘੇ ਪੁਰਾਣੇ ਦਾ ਇਕੱਠ ਹੋਊਗਾ, ਤਾਂ ਉਹ ਇਕੱਲੀ ਰੈਲੀ ਹੋਊਗੀ, ਮੁੱਖ ਮੰਤਰੀ ਸਾਹਿਬ ਸੰਬੋਧਨ ਕਰਨਗੇ, ਚਾਰੇ ਐਮਐਲਏ ਸੰਬੋਧਨ ਕਰਨਗੇ, ਆਪਣੇ ਉਮੀਦਵਾਰ ਕਰਮਜੀਤ ਅਨਮੋਲ ਸੰਬੋਧਨ ਕਰਨਗੇ ਤੇ ਉਸ ਤੋਂ ਬਾਅਦ ਜੇ ਕੋਈ ਹੋਰ ਲੀਡਰਸ਼ਿਪ ਕੋਈ ਆਊਗੀ ਤਾਂ ਉਹ ਸੰਬੋਧਨ ਕਰੂਗੀ।
ਓਕੇ।